ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੀਵਾਲ। ਖਬਰ ਹੈ ਜੀ ਧੂਰੀ ਤੋਂ, ਜਿੱਥੇ ਕਿ ਅਗਰਵਾਲ ਪੀਰਖਾਨਾ ਟਰਸਟ ਧੂਰੀ ਵੱਲੋਂ 17ਵਾਂ ਸਾਲਾਨਾ ਦੀਵਾਨ ਟਰਸਟ ਦੇ ਮੁੱਖ ਸੇਵਾਦਾਰ ਬਾਬਾ ਵਿਜੇ ਗੋਇਲ ਦੀ ਯੋਗ ਅਗਵਾਈ ਹੇਠ ਹੋਇਆ। ਲੋੜਵੰਦਾਂ ਨੂੰ ਰਾਸ਼ਨ, ਪੱਖੇ ਤੇ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਤੇ ਟਰਾਈਸਾਈਕਲ ਵੰਡੇ ਗਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰ ਡਾਕਟਰ ਅਨਵਰ ਪਸੌੜ ਆਪਣੀ ਟੀਮ ਸਮੇਤ ਪਹੁੰਚੇ। ਆਓ ਦੇਖਦੇ ਹਾਂ ਧੂਰੀ ਤੋਂ DDS bureau ਦੀ ਵਿਸ਼ੇਸ਼ ਰਿਪੋਰਟ।
ਔਰ ਮੈਂ ਨਹੀਂ ਕਹਿੰਦਾ, ਬਲਕਿ ਜਿਹੜੀ ਵੀ ਸਾਧ ਸੰਗਤ ਆ ਰਹੀ ਹੈ, ਸ਼ਰਧਾਲੂ ਜਿੰਨੇ ਵੀ ਆ ਰਹੇ ਨੇ, ਕਿ ਬਹੁਤ ਵੱਡਾ ਜਿਹੜਾ ਇਹ ਉਪਰਾਲਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਬਾਬਾ ਜੀ ਨੇ ਜਿਸ ਕਦਰ ਬੀੜਾ ਉਠਾਇਆ ਹੋਇਆ ਹੈ, ਉਸ ਦੀ ਸਮੁੱਚੇ ਪੰਜਾਬ 'ਚ ਨਹੀਂ ਬਲਕਿ ਸਾਰੇ ਦੇਸ਼ ਦੇ ਵਿੱਚ ਜਦੋਂ ਕਦੋਂ ਵੀ ਧੂਰੀ ਦਾ ਨਾਮ ਆਉਂਦਾ ਹੈ ਤਾਂ ਬਾਬਾ ਜੀ ਦਾ ਬੜਾ ਸਤਿਕਾਰਪੂਰਵਕ ਜਿਹੜਾ ਨਾਮ ਹੈ ਉਹ ਲੈ ਕੇ ਕਹਿੰਦੇ ਨੇ ਕਿ ਬਾਬਾ ਜੀ ਨੇ ਅਗਰਵਾਲ ਜਿਹੜਾ ਪੀਰਖਾਨਾ ਹੈ, ਉਸ ਦੇ ਵਿੱਚ ਜਿਸ ਕਦਰ ਉਹਨਾਂ ਨੇ ਆਪਣੇ ਨਾਲ ਸ਼ਰਧਾਵਾਨ ਸ਼ਰਧਾਲੂਆਂ ਨੂੰ ਜੋੜਿਆ ਹੈ ਔਰ ਜ਼ਰੂਰਤਮੰਦਾਂ ਦੀ ਜਿਹੜੀ ਸਹਾਇਤਾ ਹੈ, ਚਾਹੇ ਉਹ ਸਿਲਾਈ ਮਸ਼ੀਨ ਹੈ ਜਾਂ ਉਹਨਾਂ ਨੂੰ ਰਾਸ਼ਨ ਹੈ ਜਾਂ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਆਰਥਿਕ ਜਾਂ ਦੂਸਰੀ ਮਦਦ ਦੀ ਲੋੜ ਹੈ, ਤਾਂ ਪੀਰਖਾਨੇ ਦੇ ਜਿਹੜੇ ਦਰਵਾਜ਼ੇ ਨੇ ਔਰ ਵਿਜੇ ਬਾਬਾ ਜੀ ਜਿਹੜਾ ਹਿਰਦਾ ਹੈ, ਉਹ ਹਮੇਸ਼ਾ ਜਿਹੜਾ ਹੈ ਉਹ ਖੁੱਲ੍ਹਾ ਰਹਿੰਦਾ। ਕਹਿੰਦੇ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ ਕਿ ਪੀਰ ਪੈਗੰਬਰ ਦੀ ਮੇਰੇ ਉੱਤੇ ਪੂਰੀ ਕਿਰਪਾ ਹੋਈ ਹੈ ਕਿ ਮੈਂ ਇਸ ਕਾਬਲ ਬਣਿਆ ਕਿ ਲੋਕਾਂ ਦੀ ਮੈਂ ਸੇਵਾ ਕਰ ਸਕਾਂ। ਸੋ ਪਲਾਹਾ ਜੀ, ਤੁਸੀਂ ਵੀ ਸਾਰੇ ਜਿਹੜੇ ਦਿਲ ਦੀਆਂ ਗਹਿਰਾਈਆਂ ਚੋਂ ਲੋਕਾਂ ਦੀ ਜਿਹੜੀ ਆਵਾਜ਼ ਹੈ ਕਿ ਬਾਬਾ ਜੀ ਦੀ ਜਿਹੜੀ ਉਮਰ ਹੈ ਉਹ ਬਹੁਤ ਲੰਮੀ ਹੋਵੇ, ਤਾਂ ਕਿ ਇਸੇ ਤਰ੍ਹਾਂ ਉਹ ਸੇਵਾ ਭਾਵਨਾ ਕਰਦੇ ਰਹਿਣ ਔਰ ਸਾਨੂੰ ਇੱਥੇ ਜੋੜ ਕੇ ਰੱਖਣ ਦੇ ਵਿੱਚ ਸਾਡਾ ਜਿਹੜਾ ਜੀਵਨ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਵੀ ਪਹੁੰਚੇ ਨੇ ਇੱਥੇ, ਜਿਨ੍ਹਾਂ ਟੀਵੀ ਚੈਨਲ ACP ਇਹ ਵੀ ਸਾਡੇ ਸਾਹਮਣੇ ਬੈਠਾ ਗਿਆ, ਤਾਂ ਹੀ ਕਰਕੇ ਰੱਬ ਕਰਕੇ ਮੇਰੇ ਦਿਲ ਦੇ ਸੱਜਣਾ ਹੋਣ ਕਬੂਲ ਦੁਆਵਾਂ।
ਰੱਬ ਕਰਕੇ ਮੇਰੇ ਦਿਲ ਦੇ ਸੱਜਣਾ ਹੋਣ ਕਬੂਲ ਦੁਆਵਾਂ।
ਤੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਉਹਨਾਂ ਕਹਿੰਦੇ ਨਾਲ ਲਖਵੀਰ ਧਾਂਦਰਾ ਨਹੀਂ ਆਇਆ ਪਿਆਰਾ। ਸੋ ਅਜੀਤ ਤੇ ਜੀ ਦਾ ਤਾਂ ਆਸ਼ੀਰਵਾਦ ਆ, ਬਾਬਾ ਜੀ ਦੇ ਆਸ਼ੀਰਵਾਦ ਤੋਂ ਬਿਨਾਂ ਤੁਸੀਂ ਬੁਲੰਦੀਆਂ ਨੂੰ ਕਿਵੇਂ ਛੂਹ ਲੋਗੇ? ਸੋ ਯਾਦਗਾਰੀਆਂ ਜਿਹੜੀ
ਜਿਹੜੀ ਕਦੇ ਨਾ ਅੜੀ, ਪੀਰ ਨੂੰ ਮੰਨਣ ਵਾਲੀ ਜਿਹੜੀ ਕਦੇ ਨਾ ਅੜੀ। ਦੋਵੇਂ ਹੱਥ ਉੱਪਰ ਕਰਕੇ ਤਾੜੀ ਪਾ ਕੇ ਮਿੱਠੀ ਮਿੱਠੀ ਤਾੜੀ ਨਾਲ ਕਹਿਣਾ, ਮੈਂ ਵਾਅਦਾ ਕਰਦਾ। ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਹੀ ਉਡੀਕਾਂ। ਪਾਣੀ ਵਿੱਚ ਮਾਰਾਂ ਡੀਕਾਂ। ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ। ਕਿਉਂਕਿ ਕਲਯੁਗੀ ਸਮਾਂ, ਬਾਬੇ ਨੂੰ ਮੰਨਣ ਵਾਲੇ, ਬਾਬੇ ਦਾ ਨਾਮ ਲੈਣ ਵਾਲੇ ਫਿਰਲੇ ਫਿਰਲੇ, ਜਿਵੇਂ ਬਾਬਾ ਬੀਜ।
ਰਹੇ ਹੋ, ਅੱਜ ਫੇਰ ਕਰਾ ਰਹੇ ਹੋ, ਬੜੀ ਲੋਕ ਗਿਣਤੀ 'ਚ ਲੋਕ ਪਹੁੰਚੇ ਨੇ, ਦਾਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਲੰਬੇ ਸਮੇਂ ਤੋਂ ਕਰ ਰਹੇ ਹਾਂ। ਤਕਰੀਬਨ ਕੋਈ 2007 ਤੋਂ ਇਹ ਬਾਬਾ ਜੀ ਦਾ ਕਾਰ ਚੱਲਦਾ ਆ ਰਿਹਾ। ਸਾਲ 'ਚ ਅਸੀਂ ਦੋ ਭੰਡਾਰੇ ਲਾਉਂਦੇ ਜੀ, ਇੱਕ 31 ਦਸੰਬਰ 'ਚ ਹੁੰਦਾ ਜੀ, ਇੱਕ ਜੂਨ ਦੇ ਮਹੀਨੇ 'ਚ ਹੁੰਦਾ। ਉਹ ਅਸੀਂ ਦੋ ਭੰਡਾਰਿਆਂ ਦੇ ਦੌਰਾਨ ਜਿਹੜੀ ਵੀ ਕੋਈ ਜ਼ਰੂਰਤਮੰਦ ਪਰਿਵਾਰ ਲੜਕੀਆਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੰਡਦੇ ਜੀ, ਜਾਂ ਟਰਾਈਸਾਈਕਲ, ਜਿਹੜੇ ਵੀ ਪਰਿਵਾਰ ਹੈਂਡੀਕੈਪਟ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾਂਦੇ ਨੇ, ਬਾਕੀ ਦੇ ਪਰਿਵਾਰਾਂ ਨੂੰ ਰਾਸ਼ਨ।
ਕਿਸ ਤਰ੍ਹਾਂ ਲੱਗ ਰਿਹਾ ਮਨ ਨੂੰ?
ਬਹੁਤ ਸਕੂਨ ਮਿਲ ਰਿਹਾ ਜੀ।
ਹੋਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਇਹ ਬੇਨਤੀ ਕਰੂੰਗਾ ਵੀ ਕੁਛ ਨਹੀਂ ਲੈ ਕੇ ਜਾਣਾ ਜੀ, ਜਿੰਨਾ ਤੁਸੀਂ ਕਰ ਸਕਦੇ ਹੋ ਵੱਧ ਤੋਂ ਵੱਧ ਦਾਨ ਕਰੋ ਬਸ।
ਇਹ ਸੇਵਾ ਲਗਾਤਾਰ ਜਾਰੀ ਰਹੂਗੀ?
ਬਿਲਕੁਲ ਜਾਰੀ ਰਹੂਗੀ ਜੀ। ਅਸੀਂ ਹਰੇਕ ਵੀਰਵਾਰ ਵੀ ਤਕਰੀਬਨ ਕਰਦੇ ਰਹਿੰਦੇ ਹਾਂ ਜੀ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਹਨੂੰ ਸਾਲ 'ਚ ਦੋ ਦੀ ਬਜਾਏ ਪੰਜ ਕਰ ਦਈਏ। ਆਉਣ ਵਾਲੇ ਸਮੇਂ 'ਚ ਪੰਜ ਭੰਡਾਰੇ ਕੀਤੇ ਜਾਣਗੇ।
ਸੀਐਮ ਸਿਟੀ ਦੇ ਵਿੱਚ ਇੱਕ ਬਾਬਾ ਜੀ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ?
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜਿੰਨੇ ਵੀ ਬਾਬਾ ਜੀ ਦੇ ਭਗਤ ਨੇ ਸਾਰਿਆਂ ਨੂੰ, ਜਿਹੜੇ ਇਹ ਸਮਾਗਮ ਕਰਦੇ ਨੇ ਸਾਲ ਦੇ ਵਿੱਚ ਦੋ ਵਾਰੀ। ਮੈਂ ਪਿਛਲੀ ਵਾਰੀ ਵੀ ਆਇਆ ਸੀਗਾ, ਪਿਛਲੀ ਵਾਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਮਾਤਾ ਜੀ ਵੀ ਆਏ ਸੀਗੇ। ਕਿਉਂਕਿ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ, ਜਦੋਂ ਆਪਾਂ ਕਿਸੇ ਦੁਖੀ ਨੂੰ ਕੋਈ ਚੀਜ਼ ਦੇ ਦਿੰਦੇ ਹਾਂ ਤਾਂ ਉਹਨੂੰ ਉਹਦੀ ਅਹਿਮੀਅਤ ਬਾਰੇ ਪਤਾ। ਜਦੋਂ ਹੁਣ ਅਸੀਂ ਆਏ ਇੱਥੇ, ਬਾਬਾ ਜੀਆਂ ਨੇ ਮਸ਼ੀਨਾਂ ਵੰਡੀਆਂ ਲੋੜਵੰਦ ਕੁੜੀਆਂ ਨੂੰ, ਔਰ ਪੂਰਾ ਇਹਨਾਂ ਨੇ ਮੈਂ ਸਮਝਦਾ ਐਨ ਟੈਸਟ ਲੈ ਕੇ ਮਸ਼ੀਨਾਂ ਦਿੱਤੀਆਂ ਵੀ ਜਿਹਨਾਂ ਨੂੰ ਲੋੜ ਆ।
ਇੱਕ ਲੜਕੀ ਨੂੰ ਮਸ਼ੀਨ ਦਿੱਤੀ ਆ ਵੀ ਉਹ 5 ਸਾਲ ਤੋਂ ਲਾ ਕੇ ਕੱਪੜੇ ਸਿਲਾਈ ਕਰ ਰਹੀ ਆ, ਪਰ ਉਹਦੇ ਕੋਲ ਆਪਣੀ ਮਸ਼ੀਨ ਨਹੀਂ ਹੈਗੀ। ਉਹਨੂੰ ਪਤਾ ਵੀ ਉਹਦੀ ਕੀਮਤ ਕੀ ਆ, ਉਸ ਜਿਹੜੀ ਮਸ਼ੀਨ ਇਹਨਾਂ ਨੇ ਦਿੱਤੀ ਆ ਉਹ ਇੱਕ ਪਰਿਵਾਰ ਪਾਲੂਗੀ। ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਬਾਬਾ ਜੀਆਂ ਦਾ, ਵਿਜੇ ਜੀਆਂ ਦਾ ਬਹੁਤ ਵੱਡਾ। ਜਿਹੜਾ ਇਹ ਪੀਰਾਂ ਦੀ ਜਗ੍ਹਾ, ਉਹ ਬਹੁਤ ਇੱਕ ਅਹਿਮ ਜਗ੍ਹਾ, ਜਿਹੜੀ ਲਾਲਾਂ ਵਾਲੇ ਪੀਰ ਹੋ ਗਏ, ਜਿੰਨੇ ਵੀ ਪੀਰਾਂ ਦੀ ਇਹਨਾਂ ਦੀ ਮੰਨਤਾ, ਇਹਨਾਂ ਦੀ ਨਿਗਾਹ ਜਿਹਤੇ ਕੇਰਾਂ ਸਿੱਧੀ ਹੋ ਗਈ, ਉਹ ਤਰ ਜਾਂਦਾ ਸਿਸਟਮ ਸਾਰਾ, ਕਿਉਂਕਿ ਡੁੱਬੇ ਹੋਏ ਬੇੜੇ ਤਾਰੇ ਨੇ ਇਹਨਾਂ ਪੀਰਾਂ ਨੇ। ਮੈਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਅੱਜ ਇੱਥੇ ਪ੍ਰੋਫੈਸਰ ਓਂਕਾਰ ਸਿੰਘ ਹੋਣੀ ਜਾਂ ਸੀਐਮ ਸਾਹਿਬ ਦੇ ਫੈਮਿਲੀ ਚੋਂ ਕੋਈ ਨਹੀਂ ਆਇਆ, ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਓਂਕਾਰ ਜੀ ਬਾਹਰ ਗਏ ਹੋਏ ਨੇ। ਮੈਨੂੰ ਉਹਨਾਂ ਨੇ ਕਾਲ ਕਰਕੇ ਸਪੈਸ਼ਲ ਕਿਹਾ ਵੀ ਤੁਸੀਂ ਬਾਬਾ ਜੀ ਕੋਲੇ ਜਾ ਕੇ ਹਾਜ਼ਰੀ ਵੀ ਲਵਾ ਕੇ ਆਇਓ, ਮੇਰੀ ਹਾਜ਼ਰੀ ਵੀ ਲਵਾ ਦਿਓ, ਵੀ ਨਾ ਹੋਣ ਕਰਕੇ ਹੋਇਆ, ਕਿਉਂਕਿ ਬੜਾ ਵੱਡਾ ਉਪਰਾਲਾ। ਦੁਬਾਰਾ ਫਿਰ ਮੈਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਬਾਬਾ ਜੀਆਂ ਨੂੰ ਔਰ ਸਮੁੱਚੀ ਜਿਹੜੀ ਸੰਗਤ ਪਹੁੰਚੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਿੰਗਲਾ ਸਾਹਿਬ, ਅੱਜ ਬਾਬਾ ਜੀ ਦਾ ਦੀਵਾਨ ਇਸ ਸਾਲ ਲੱਗਦਾ, ਅੱਜ ਫੇਰ ਲੱਗਿਆ, ਕੀ ਕਹੋਗੇ ਅੱਜ ਪਹੁੰਚੇ ਹੋ?
ਦੇਖੋ, ਬਹੁਤ ਵੱਡੀ ਗੱਲ ਹੈ ਕਿ ਸਮਾਜ ਸੇਵਾ ਦਾ ਕਾਰਜ ਹੈ ਜਿਹੜਾ ਬਾਬਾ ਵਿਜੇ ਗੋਇਲ ਜੀ ਧੂਰੀ, ਅਗਰਵਾਲ ਪੀਰਖਾਨਾ ਟਰਸਟ ਗ੍ਰੀਨ ਸਿਟੀ ਧੂਰੀ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜੀ ਇਹ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਅੱਜ ਵੀ ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਲੋੜਵੰਦ ਪਰਿਵਾਰਾਂ ਨੂੰ ਘਰੇਲੂ ਵਰਤੋਂ ਦਾ ਸਮਾਨ ਤੇ ਸਿਲਾਈ ਮਸ਼ੀਨਾਂ, ਪੱਖੇ, ਟਰਾਈਸਾਈਕਲ, ਕੱਪੜੇ, ਸੂਟ ਆਦਿ ਸਮਾਨ ਹੈ ਜਿਹੜਾ ਉਹ ਬਾਬਾ ਵਿਜੇ ਗੋਇਲ ਜੀ ਵੱਲੋਂ ਵੰਡਿਆ ਜਾ ਰਿਹਾ ਹੈ। ਮੈਂ ਸਮਝਦਾ ਵੀ ਜਿਹੜੇ ਇਹ ਕਾਰਜ ਨੇ ਇਹ ਸਾਡੇ ਇਲਾਕੇ ਲਈ ਇੱਕ ਵਰਦਾਨ ਨੇ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਅਜਿਹੇ ਨੇ ਜਿਹੜੀਆਂ ਲੜਕੀਆਂ ਸਿਲਾਈ ਦਾ ਕੰਮ ਤਾਂ ਜਾਣਦੀਆਂ ਨੇ, ਪਰ ਉਹਨਾਂ ਕੋਲੇ ਮਸ਼ੀਨਾਂ ਨਾ ਹੋਣ ਕਾਰਨ ਉਹ ਆਪਣਾ ਕੰਮ ਅੱਗੇ ਨਹੀਂ ਵਧਾ ਸਕਦੀਆਂ। ਬਾਬਾ ਵਿਜੇ ਗੋਇਲ ਜੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਹੁਣ ਤੱਕ ਹਜ਼ਾਰਾਂ ਤੋਂ ਵੱਧ ਬੱਚੀਆਂ ਨੂੰ ਸਿਲਾਈ ਮਸ਼ੀਨਾਂ ਦੇ ਕੇ ਉਹਨਾਂ ਨੂੰ ਆਤਮ ਨਿਰਭਰ ਆਪਣੇ ਪੈਰਾਂ ਸਿਰ ਖੜ੍ਹਾ ਕੀਤਾ ਗਿਆ। ਔਰ ਖਾਸ ਕਰਕੇ ਜਿਹੜੇ ਮਤਲਬ ਟਰਾਈਸਾਈਕਲ ਨੇ, ਅਪਾਹਜ ਲੋਕ ਨੇ, ਅੰਗਹੀਣ ਲੋਕ ਨੇ, ਜਿਹੜੇ ਆਪਣੇ ਇੱਕ ਤੋਂ ਦੂਜੇ ਥਾਂ ਦੇ ਉੱਤੇ ਜਾਣ ਦੇ ਵਿੱਚ ਜਿਹਨਾਂ ਨੂੰ ਸਮੱਸਿਆ ਆਉਂਦੀ ਹੈ, ਉਹਨਾਂ ਲਈ ਬਾਬਾ ਜੀ ਵੱਲੋਂ ਟਰਾਈਸਾਈਕਲਾਂ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਕੀਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸਮਾਜ ਸੇਵਾ ਦੇ ਕਾਰਜ ਬਾਬਾ ਵਿਜੇ ਗੋਇਲ ਜੀ ਪਿਛਲੇ ਕਈ ਦਹਾਕਿਆਂ ਤੋਂ ਕਰ ਰਹੇ ਨੇ, ਇਹ ਲੋੜਵੰਦ ਲੋਕਾਂ ਲਈ ਬਹੁਤ ਵੱਡੀ ਰਾਹਤ ਨੇ। ਮੈਂ ਸਮਝਦਾ ਵੀ ਇਹ ਕੰਮ ਕਰਕੇ ਬਾਬਾ ਵਿਜੇ ਗੋਇਲ ਜੀ ਬਹੁਤ ਸ਼ਲਾਘਾਯੋਗ ਜਿਹੜਾ ਉਪਰਾਲਾ ਹੈ ਉਹ ਕਰ ਰਹੇ ਨੇ।
ਤੁਸੀਂ ਵੀ ਲੰਮੇ ਟਾਈਮ ਤੋਂ ਜੁੜੇ ਹੋਏ ਹੋ, ਕਿਵੇਂ ਲੱਗ ਰਿਹਾ ਉਰੇ ਆ ਕੇ ਜੀ?
ਬਹੁਤ ਚੰਗਾ ਲੱਗਦਾ ਜੀ। ਬਹੁਤ ਕਾਫੀ ਸਾਲਾਂ ਤੋਂ ਬਾਬਾ ਜੀ ਕੋਲ ਅਸੀਂ ਇੱਥੇ ਆਉਂਦੇ ਹਾਂ ਔਰ ਲੋਕਾਂ ਦੀਆਂ ਮਨੋਕਾਮਨਾ ਨੇ ਜਿਹੜੀਆਂ ਉਹ ਵੀ ਪੂਰੀਆਂ ਹੁੰਦੀਆਂ ਨੇ। ਕੋਈ ਲੋਕ ਆਪਣੀਆਂ ਸ਼ਰਧਾ ਨਾਲ ਇੱਥੇ ਜੋ ਸਮਾਨ ਹੈ ਉਹ ਵੀ ਦੇ ਕੇ ਜਾਂਦੇ ਨੇ ਔਰ ਉਹ ਆਪਣੀਆਂ ਖੁਸ਼ੀਆਂ ਦਾ ਇਜ਼ਹਾਰ ਹੈ ਜਿਹੜਾ ਉਹ ਵੀ ਬਾਬਾ ਜੀ ਨਾਲ ਕਰਦੇ ਨੇ। ਚੰਗੀ ਗੱਲ ਹੈ, ਮਤਲਬ ਜੇ ਕਿਸੇ ਧਾਰਮਿਕ ਸਥਾਨ ਨਾਲ ਜੁੜਿਆ ਜਾਵੇ, ਮੈਂ ਸਮਝਦਾ ਇਹ ਬਹੁਤ ਚੰਗੀ ਗੱਲ ਹੈ।
ਮੇਰੀ ਬੱਲੇ ਬੱਲੇ, ਮੇਰੇ ਸੋਹਣਾ ਪੀਰਾ ਮੇਰੀ ਬੱਲੇ।
ਧਨ ਚ, ਮਨ ਚ, ਦੇਹ ਲਾਉਣ ਚ। ਇੱਕ ਸਾਡੀ ਦੇਵੋ ਵੀ ਆ, ਉਹਨਾਂ ਦੀ ਵਾਈਫ, ਉਹਦਾ ਦੇਵੀ ਹੈ, ਪਰ ਮੈਂ ਨਾਮ ਹੈ ਉਹਦਾ, ਰਿਸ਼ਤੇ ਚੋਂ ਮੇਰਾ ਉਹ ਮਾਮਾ ਲੱਗਦਾ ਹੈ।
ਵਾਹ ਜੀ। ਵਾਹ ਜੀ।
ਸੀਤਾ ਰਾਮ ਜੀ।
ਤਾੜੀ।
ਨੰਬਰ ਦੂਜਾ, 23 ਸਾਲ ਹੋ ਗਏ, ਜੇ ਕਿਤੇ ਮੈਨੂੰ ਲੋੜ ਪੈ ਗਈ, ਬਸ ਉਹਨੇ ਫੋਨ ਤੇ ਮੈਨੂੰ ਐਂ ਕਿਹਾ ਵੀ ਤੇਰੇ ਘਰ ਤੋਂ ਲੈ ਕੇ ਮੇਰੇ ਘਰ ਤੱਕ ਦਾ ਸਮਾਂ ਲੱਗੂ, ਆ ਗਿਆ।
ਤੈਨੂੰ ਵਿੱਚ ਲਕੋਟਣਾ ਆਉਣਾ ਪਊ,
ਤੈਨੂੰ ਵਿੱਚ ਲਕੋਟਣਾ ਆਉਣਾ ਪਊ,
ਕਿਤੇ ਬੱਚਿਆਂ ਤੇ ਕਰਮ ਕਮਾਉਣਾ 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 ਪਊ।
ਨਾ ਰੁੱਸ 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 ਰਹਿਣਾ।
ਬਾਬੇ ਸੇਵਾ ਕਰ ਰਹੇ ਨੇ, ਧਨ ਪੱਖੋਂ ਵੱਧ ਕਰਦੇ ਨੇ। ਬੁਲਾ ਬੁਲਾ।
ਤੈਨੂੰ ਦੱਸ ਕੇ ਚੂਰੀਆਂ ਖਵਾਈਆਂ ਕੁੱਟ ਕੁੱਟ ਵੇ, ਓ ਮੈਨੂੰ ਕੁੱਤੇ ਵਾਂਗੂ ਮਾਰਦਾ ਭਗਾ ਕੇ ਪੁੱਤ ਟੁੱਕ ਵੇ।
ਅੱਛਾ ਪੁੱਤੋ, ਕਿ ਹੁਣ ਮੇਰੇ ਕੋਲ ਆਇਓ ਚਿੰਨੂ ਬਸੀ ਪਠਾਣੇ ਤੋਂ ਜੀ, ਚਿੰਨੂ ਬਸੀ ਪਠਾਣਾ।